ਖਬਰਾਂ ਵਾਲੇ ਤੇ ਤੁਹਾਡਾ ਸਵਾਗਤ ਹੈ। ਅੱਜ ਪਹੁੰਚਿਆ ਪਿੰਡ ਰਟੋਲਾਂ ਦੇ ਵਿੱਚ। ਸਾਵਣ ਦਾ ਮਹੀਨਾ ਚੱਲਦਾ, ਕੁੜੀਆਂ ਚਿੜੀਆਂ ਦਾ ਜੋ ਕਿ ਇੱਕ ਚਾਅ ਹੁੰਦਾ। ਸਾਵਣ ਦੇ ਮਹੀਨੇ ਨਵ ਵਿਆਹੀਆਂ ਕੁੜੀਆਂ ਪਿੰਡਾਂ ਦੇ ਵਿੱਚ ਇਕੱਠੀਆਂ ਹੋ ਕੇ ਤੀਆਂ ਲਾਉਂਦੀਆਂ ਨੇ। ਅੱਜ ਪਿੰਡ ਰਟੋਲਾਂ ਦਾ ਵੀ ਇੱਕ ਤੀਆਂ ਦਾ, ਜੋ ਕਿ ਪਿਛਲੇ ਸਾਲ ਵੀ ਲੱਗਿਆ ਸੀ, ਅੱਜ ਤੀਆਂ ਦਾ ਮੇਲਾ ਰੂਪ ਧਾਰ ਚੁੱਕਿਆ। ਪਿੰਡ ਰਟੋਲਾਂ ਦਾ ਮੇਲਾ, ਤੀਆਂ ਦਾ ਮੇਲਾ ਕਹਿ ਲਈਏ, ਇੱਥੇ ਪਹੁੰਚੇ ਨੇਗੇ ਪ੍ਰੋਫੈਸਰ ਗੱਜਣ ਮਾਜਰਾ ਮੈਡਮ ਪਹੁੰਚੇ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ।
ਮੈਡਮ, ਅੱਜ ਤੁਸੀਂ ਪਿੰਡ ਰਟੋਲਾਂ ਦੇ ਵਿੱਚ ਆਏ ਹੋ, ਕਾਫੀ ਪਿੰਡਾਂ ਦੇ ਵਿੱਚ ਗਏ ਹੋਗੇ, ਪਿਛਲੇ ਸਾਲ ਵੀ ਰਟੋਲਾਂ ਦੇ ਵਿੱਚ ਮੇਲਾ ਲਗਾਇਆ ਸੀ। ਕੀ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੀਆਂ ਦੇ ਮੇਲੇ ਨੂੰ ਲੈ ਕੇ ਪਿੰਡਾਂ ਦੇ ਵਿੱਚ, ਜੋ ਲੋਕਾਂ ਦੇ ਵਿੱਚ ਪਿਆਰ ਕਿੱਦਾਂ ਦਾ ਮਿਲ ਰਿਹਾ?
ਬੇਟੇ, ਪਤਾ ਨਹੀਂ ਲੋਕਾਂ ਦਾ ਕਿੱਦਾਂ ਦਾ ਪਿਆਰ ਆ, ਚਾਹੇ ਮੈਨੂੰ ਇੱਕ ਦਿਨ ਦੇ ਵਿੱਚ 6-6 ਪਿੰਡਾਂ 'ਚ ਵੀ ਜਾਣਾ ਪੈਂਦਾ, ਕਿਉਂਕਿ ਇਹਨਾਂ ਦਾ ਪਿਆਰ ਮੈਨੂੰ ਖਿੱਚ ਕੇ ਲਿਆਂਦਾ। ਹਰ ਪਿੰਡ ਦੇ ਵਿੱਚ, ਜਿੱਦਾਂ ਕੱਲ੍ਹ 6 ਪਿੰਡ ਸੀਗੇ ਰਟੋਲਾਂ ਦੇ ਵਿੱਚ, ਮੈਂ ਲਾਸਟ ਟਾਈਮ ਵੀ ਆਈ ਸੀ ਅਤੇ ਇਸ ਵਾਰ ਵੀ ਬਹੁਤ ਹੀ ਜ਼ਿਆਦਾ ਪਿਆਰ ਮਿਲਦਾ, ਕਿਉਂਕਿ ਇਹ ਪਿਆਰ ਅਤੇ ਮੁਹੱਬਤ ਹੀ ਸਾਡੀ ਤਾਕਤ ਹੁੰਦੀ ਹੈ, ਸਾਡੀ ਹਿੰਮਤ ਹੁੰਦੀ ਆ। ਪਰ ਮੈਨੂੰ ਵੀ ਬਹੁਤ ਵਧੀਆ ਲੱਗਦਾ ਜਦੋਂ ਮੈਂ ਆ ਕੇ ਆਪਣੀਆਂ ਬਜ਼ੁਰਗ ਮਾਤਾਵਾਂ ਨੂੰ ਮਿਲਦੀ ਹਾਂ, ਕਿਉਂਕਿ ਬੰਦਾ ਹਰ ਤਾਂ ਟਾਈਮ ਸਿੱਖਦਾ। ਮੈਂ ਬਹੁਤ ਕੁਝ ਸਿੱਖ ਕੇ ਜਾਂਦੀ ਹਾਂ ਜਦੋਂ ਆਉਂਦੀ ਹਾਂ, ਕਿਉਂਕਿ ਇਹ ਇਹਨਾਂ ਸਾਰੀਆਂ ਬਜ਼ੁਰਗ ਮਾਤਾਵਾਂ, ਭੈਣਾਂ, ਭਰਜਾਈਆਂ ਅਤੇ ਬੱਚਿਆਂ ਦਾ ਪਿਆਰ ਹੀ ਹੈ ਜਿਹੜਾ ਮੈਨੂੰ ਹਰ ਪਿੰਡ ਦੇ ਵਿੱਚ ਖਿੱਚ ਲਿਆਉਂਦਾ।
ਗੱਲ ਕਰੀਏ ਪਿੰਡਾਂ ਦੇ ਵਿੱਚ, ਜਿੱਦਾਂ ਤੁਸੀਂ ਆਉਣੇ ਹੋਗੇ, ਪਿੰਡਾਂ ਦੇ ਵਿੱਚ ਮੇਲੇ ਲੱਗਦੇ ਨੇ, ਕੀ ਤੀਆਂ ਨੂੰ ਤੁਹਾਡੇ ਵੱਲੋਂ ਜਾਂ ਪਾਰਟੀ ਵੱਲੋਂ ਕੁਝ ਸਨਮਾਨ ਕੀਤਾ ਜਾਂਦਾ ਪਿੰਡ ਦੇ ਲਈ ਕੁਛ, ਜਿੱਦਾਂ ਕਿ ਕੁੜੀਆਂ ਆਪਦੇ ਕੋਲੋਂ ਖਰਚਾ ਕਰਕੇ ਲਾਉਂਦੀਆਂ ਨੇ, ਉਹਨਾਂ ਲਈ ਕੁਛ?
ਹਾਂ ਬੇਟੇ, ਜਿਹੜੇ ਪਿੰਡ ਸਾਨੂੰ ਕਹਿੰਦੇ ਨੇ ਮਤਲਬ ਵੀ ਸਾਨੂੰ ਥੋੜ੍ਹੀ ਜਿਹੀ ਮਾਲੀ ਹੈਲਪ ਚਾਹੀਦੀ ਹੈ, ਤਾਂ ਆਪਾਂ ਜ਼ਰੂਰ ਦਿੰਦੇ ਹਾਂ ਉਹਨਾਂ ਨੂੰ। ਅਤੇ ਮੈਂ ਤਾਂ ਜਿੱਦਾਂ ਬੱਚੇ ਜਾ ਕੇ ਮੈਨੂੰ ਵੀ ਪਿਆਰ ਦੇ ਨਾਲ ਪਿੰਡ ਦੇ ਵਿੱਚੋਂ ਕੋਈ ਫੁਲਕਾਰੀ ਦੇ ਦਿੰਦੇ ਨੇ, ਮੈਂ ਇੱਕੋ ਹੀ ਗੱਲ ਕਹਿਣੀ ਹੁੰਦੀ ਹਾਂ ਵੀ ਇਹ ਖਰਚ ਦੇ ਨਾਲੋਂ ਆਪਣਾ ਪਿਆਰ ਮੁਹੱਬਤ ਬਣਿਆ ਰਹੇ, ਉਹੀ ਬਹੁਤ ਵਧੀਆ। ਅਤੇ ਦੂਸਰੀ ਗੱਲ ਇਹ ਆ ਵੀ ਜੇ ਕਿਤੇ ਕਿਸੇ ਨੂੰ ਜ਼ਰੂਰਤ ਆ ਤਾਂ ਅਸੀਂ ਜ਼ਰੂਰ ਹੈਲਪ ਕਰਦੇ ਹਾਂ। ਅਤੇ ਜਿੱਦਾਂ ਕਈ ਪਿੰਡਾਂ 'ਚ ਚਲੋ ਬਹੁਤ ਵਧੀਆ ਪ੍ਰਬੰਧ ਹੁੰਦੇ ਨੇ, ਉਹਨਾਂ ਦੇ ਆਪਣੇ ਕੀਤੇ ਹੁੰਦੇ ਨੇ, ਜੇ ਉਹਨਾਂ ਨੂੰ ਪੁੱਛੀਦਾ ਵੀ ਆ, ਉਹ ਕਹਿ ਦਿੰਦੇ ਨੇ ਜੀ ਸਾਨੂੰ ਵਾਹਿਗੁਰੂ ਦੀ ਸਾਡੇ 'ਤੇ ਮਿਹਰ ਆ।
ਮੈਂ ਪਿਛਲੀ ਵਾਰ ਵੀ ਇੱਕ ਸਵਾਲ ਕੀਤਾ ਤੇ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ, ਉਹ ਤਾਂ ਤੁਸੀਂ ਦਾ ਜਵਾਬ ਦੇ ਦਿੱਤਾ ਸੀ ਕਿਉਂ ਮਨਾਇਆ ਜਾਂਦਾ, ਤੇ ਅੱਜ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਉਹ ਤੀਆਂ ਦਾ ਤਿਉਹਾਰ ਕੀ ਬਣ ਚੁੱਕਿਆ?
ਮੈਂ ਲੋਕਾਂ ਨੂੰ ਬੇਟੇ ਇੱਕ ਸੁਨੇਹਾ ਇਹ ਜ਼ਰੂਰ ਦਊਂਗੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀਆਂ ਧੀਆਂ ਨੂੰ ਸੁਨੇਹਾ ਦਊਂਗੀ ਕਿ ਜਦੋਂ ਆਪਾਂ ਇਹਨਾਂ ਤੀਆਂ ਦੇ ਤਿਉਹਾਰ ਦੇ ਉੱਤੇ, ਜਿਹੜਾ ਆਪਣੇ ਅਜੋਕੇ ਸੱਭਿਆਚਾਰ ਦਾ ਇੱਕ ਹਿੱਸਾ ਅਤੇ ਆਪਣਾ ਪੁਰਾਣਾ ਸੱਭਿਆਚਾਰ ਦਾ ਇੱਕ ਬਹੁਤ ਵਧੀਆ ਅੰਗ ਸੀਗਾ, ਜਿਹਦੇ ਵਿੱਚ ਬਜ਼ੁਰਗ ਮਾਤਾਵਾਂ, ਧੀਆਂ ਭੈਣਾਂ ਇਕੱਠੀਆਂ ਹੁੰਦੀਆਂ ਸੀਗੀਆਂ, ਉੱਥੇ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਸੀ। ਮੈਂ ਜ਼ਰੂਰ ਕਹੂੰਗੀ ਵੀ ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਮੇਲੇ ਲਾਓ, ਤਾਂ ਕਿ ਰਲ ਮਿਲ ਕੇ ਤੁਸੀਂ ਆਪਣੀਆਂ ਦਿਲ ਦੀਆਂ ਭਾਵਨਾਵਾਂ ਨੂੰ ਇੱਕ ਦੂਜੇ ਨਾਲ ਸਾਂਝੀਆਂ ਕਰ ਸਕੋ, ਚਿਰਾਂ ਤੋਂ ਵਿਛੜੀਆਂ ਜਿਹੜੀਆਂ ਆਪਣੀਆਂ ਸਹੇਲੀਆਂ ਨੂੰ ਮਿਲ ਸਕੋ। ਅਤੇ ਇਹ ਤਿਉਹਾਰ ਨੂੰ ਮਤਲਬ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਨਾ ਜੋੜੋ, ਬਿਲਕੁਲ ਭਾਈਚਾਰਕ ਸਾਂਝ, ਪਿਆਰ ਮੁਹੱਬਤ ਦੇ ਨਾਲ ਸਾਰੇ ਇੱਕ ਥਾਂ ਇਕੱਠੇ ਹੋ ਕੇ ਮਨਾਓ। ਅਤੇ ਸਾਨੂੰ ਜਦੋਂ ਵੀ ਸੁਨੇਹਾ ਦੇਵੋਗੇ ਤਾਂ ਮੈਂ ਹਮੇਸ਼ਾ ਇਹਨਾਂ ਦੇ ਨਾਲ ਹੀ ਰਹਿੰਦੀ ਹਾਂ, ਨਾਲ ਹੀ ਹੁੰਦੀ ਹਾਂ, ਕਿਉਂਕਿ ਇਹਨਾਂ ਦਾ ਪਿਆਰ ਹੀ ਇੰਨਾ, ਮੈਨੂੰ ਨਹੀਂ ਪਤਾ ਕਿੰਨੀ ਕੁ ਵਾਰ ਮਤਲਬ ਪਿੰਡਾਂ ਦੇ ਵਿੱਚ ਮੈਂ ਕਿਸ ਤਰੀਕੇ ਨਾਲ ਆ ਜਾਂਦੀ ਹਾਂ ਹਰ ਦੁੱਖ ਸੁੱਖ ਦੇ ਵਿੱਚ, ਕਿਉਂਕਿ ਮੈਨੂੰ ਇਹ ਹੁੰਦਾ ਵੀ ਇਹਨਾਂ ਦੀ ਤਾਕਤ ਮੇਰੀ ਤਾਕਤ।
ਤੇ ਬਿਲਕੁਲ ਮੈਂ ਕਹਿੰਦੀ ਹਾਂ ਵੀ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦੇ ਨੇ, ਧੀਆਂ ਭੈਣਾਂ ਜਿੱਦਾਂ ਇਕੱਠੀਆਂ ਹੋਣ, ਜਿਹਦੇ ਵਿੱਚ ਮਤਲਬ ਭਰੱਪਣ, ਮਿਲਵਰਤਨ, ਮਿਲਾਪ ਸਾਰਾ ਬੱਚੇ ਸਿੱਖਣ, ਧੀਆਂ ਸਿੱਖਣ, ਉਹਨਾਂ ਬਜ਼ੁਰਗ ਮਾਤਾਵਾਂ ਤੋਂ ਕੁਛ ਸਿੱਖਣ।
ਪਿੰਡਾਂ ਦੇ ਵਿੱਚ ਤਾਂ ਦੇਖਿਆ ਗਿਆ ਐਮਐਲਏ ਆਏ ਵੀ ਨੇ, ਗਏ ਵੀ ਨੇ, ਪਰ ਪਹਿਲੀ ਵਾਰੀ ਇੱਦਾਂ ਹੋਇਆ ਕਿ ਪ੍ਰੋਫੈਸਰ ਗੱਜਣ ਮਾਜਰਾ ਮੈਡਮ ਨੇ ਜੋ ਪਿੰਡਾਂ ਦੇ ਵਿੱਚ ਆ ਕੇ ਕੁੜੀਆਂ ਦੇ ਨਾਲ ਨੱਚਦੀਆਂ ਨੇ, ਨਹੀਂ ਤਾਂ ਦੂਰ ਹੋ ਕੇ ਖੜ੍ਹ ਕੇ ਦੇਖ ਕੇ ਮੁੜ ਜਾਂਦੇ।
ਨਹੀਂ ਪੁੱਤਰ, ਇਹ ਸਾਡੀ ਆਦਤ ਨਹੀਂ। ਸਾਨੂੰ ਵਾਹਿਗੁਰੂ ਨੇ ਮੈਨੂੰ ਲੱਗਦਾ ਜਨਮ ਹੀ ਸੇਵਾ ਦੇ ਲਈ ਦਿੱਤਾ, ਕਿਉਂਕਿ ਸਾਡੇ ਵਿੱਚ ਮਨ ਦੇ ਵਿੱਚ ਭਾਵਨਾ ਵੀ ਇਹ ਰਹਿੰਦੀ ਆ। ਪਹਿਲਾਂ ਵਿੱਦਿਅਕ ਸੰਸਥਾਵਾਂ ਦੇ ਰਾਹੀਂ ਸੇਵਾ ਕਰਦੇ ਹਾਂ, ਹੁਣ ਜਿੱਥੇ ਵੀ ਕਿਤੇ ਕਿਸੇ ਨੂੰ ਲੋੜ ਆ ਤਾਂ ਅਸੀਂ ਹਮੇਸ਼ਾ ਇਹਨਾਂ ਲਈ ਹਮੇਸ਼ਾ ਹੀ ਆਪਣੇ ਆਪ ਨੂੰ ਹਮੇਸ਼ਾ ਮਤਲਬ ਤਤਪਰ ਰੱਖਦੇ ਹਾਂ ਵੀ ਸਾਨੂੰ ਸੇਵਾ ਦਾ ਮੌਕਾ ਦੇਣ ਤੇ ਅਸੀਂ ਨਿਰਸਵਾਰਥ ਹੋ ਕੇ ਬਿਨਾਂ ਮਤਲਬ ਕਿਸੇ ਸਵਾਰਥ ਤੋਂ ਆਪਣੇ ਪਿੰਡਾਂ ਦੀ ਜਿਹੜੀ ਸੇਵਾ ਕਰਦੇ ਰਹੀਏ।
ਨਵੀਂ ਨੌਜਵਾਨ ਪੀੜ੍ਹੀ ਲਈ।
ਜਿਹੜਾ ਹੈਗਾ ਕੁਝ ਕੁ ਵਿਦਵਾਨਾਂ ਵੱਲੋਂ, ਚਾਹੇ ਮੀਡੀਆ ਦੇ ਵਿਦਵਾਨ ਲਾ ਲਓ, ਆਪਾਂ ਫੇਸਬੁੱਕ ਵਿਦਵਾਨ ਲਾ ਲਓ, ਬੈਡ ਕਮੈਂਟ ਕੀਤੇ ਜਾਂਦੇ ਨੇ ਸਾਡਿਆਂ ਸੁਆਣੇ ਨੂੰ ਲੈ ਕੇ, ਪੁਰਾਣੇ ਸਮੇਂ ਦੇ ਰਾਜਿਆਂ ਦੇ ਨਾਲ ਜੋੜਿਆ ਜਾਂਦਾ, ਗਲਤ ਕਮੈਂਟ ਕੀਤੇ ਜਾਂਦੇ ਨੇ, ਉਹਨਾਂ ਨੂੰ ਕਹੋਗੇ?
ਮੈਂ ਇੱਕ ਗੱਲ ਉਹਨਾਂ ਨੂੰ ਜ਼ਰੂਰ ਕਹੂੰਗੀ, ਦੇਖੋ ਇਹ ਜਿਹੜੇ ਕਮੈਂਟ ਹੁੰਦੇ ਨੇ ਨਾ, ਕਮੈਂਟ ਤਾਂ ਜੋ ਵਿਰੋਧੀ ਆ, ਜਿਨ੍ਹਾਂ ਨੂੰ ਨਹੀਂ ਵਧੀਆ ਲੱਗਦੇ, ਉਹਨਾਂ ਨੇ ਕਰਨੇ ਹੀ ਹੁੰਦੇ ਆ। ਪਰ ਮੈਨੂੰ ਇਹ ਆ ਵੀ ਜਿੰਨਾ ਕੁਛ ਆਪਾਂ ਇਸ ਸੱਭਿਆਚਾਰ ਦੇ ਤੋਂ ਸਿੱਖਦੇ ਹਾਂ, ਜਿਹੜਾ ਆਪਣਾ ਵਿਰਸਾ ਪੰਜਾਬ ਦਾ ਬਹੁਤ ਮਹਾਨ ਵਿਰਸਾ, ਇਹਨਾਂ ਮੇਲਿਆਂ ਤੋਂ ਹੀ ਬੱਚਿਆਂ ਦੇ ਵਿੱਚ ਜਿਹੜੇ ਫੋਨਾਂ ਦੇ ਵਿੱਚ ਵੜ ਕੇ ਬਿਲਕੁਲ ਉਹਨਾਂ ਦੇ ਵਿੱਚ ਸਹਿਣਸ਼ੀਲਤਾ ਘਟੀ, ਨਿਮਰਤਾ ਘਟੀ, ਕਿਉਂਕਿ ਇੱਥੋਂ ਆ ਕੇ ਕੁਛ ਸਿੱਖਦੇ ਨੇ। ਜਿੱਦਾਂ ਮੈਂ ਕਹਿੰਦੀ ਹਾਂ, ਮੈਂ ਕਈ ਵਾਰ ਇੱਕ ਸੁਨੇਹਾ ਜ਼ਰੂਰ ਦਿੰਦੀ ਹੁੰਦੀ ਹਾਂ ਵੀ ਜਿਹੜੀਆਂ ਸੱਸਾਂ ਦਾ, ਅੱਜ ਕੱਲ੍ਹ ਸੱਸਾਂ ਮਾਡਰਨ ਹੋ ਗਈਆਂ ਅਤੇ ਨੂੰਹਾਂ ਮਾਡਰਨ ਹੋ ਗਈਆਂ, ਸੱਸਾਂ ਨੂੰ ਇੱਕ ਮਾਵਾਂ ਸਮਝੋ। ਮੈਂ ਸੁਨੇਹਾ ਜ਼ਰੂਰ ਦਿੰਦੀ ਹਾਂ ਹਰ ਤੀਆਂ 'ਤੇ ਬਈ ਜਿੰਨਾ ਚਿਰ ਆਪਾਂ ਉਹਨਾਂ ਨੂੰ ਮਾਂ ਨਹੀਂ ਸਮਝਦੇ, ਆਪਾਂ ਨੂੰ ਸ਼ਾਇਦ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਸੁੱਖ ਨਹੀਂ ਆਊਗਾ। ਆਪਾਂ ਹਮੇਸ਼ਾ ਪਿਆਰ ਦੀ ਭਾਵਨਾ ਨਾਲ ਜੇ ਉਹਨਾਂ ਨਾਲ ਰਹਿੰਦੇ ਹਾਂ ਤਾਂ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਇਸ ਕਰਕੇ ਹੁਣ ਤਾਂ ਸੱਸਾਂ ਦੀਆਂ ਬੋਲੀਆਂ ਵੀ ਬਦਲ ਗਈਆਂ ਇਸੇ ਭਾਈ ਭਰੱਪਣ ਦੇ ਨਾਲ, ਕਿਉਂਕਿ ਕਮੈਂਟ ਕਰਨ ਵਾਲਿਆਂ ਨੂੰ ਮੈਂ ਇੱਕ ਜ਼ਰੂਰ ਬੇਨਤੀ ਕਰੂੰਗੀ ਕਿ ਪਲੀਜ਼ ਇਹਨਾਂ ਬੱਚੀਆਂ ਦੇ ਵਿੱਚ, ਇਹਨਾਂ ਧੀਆਂ ਦੇ ਵਿੱਚ ਉਹਨਾਂ ਮਿਲਵਰਤਨ ਤੇ ਪਿਆਰ ਮੁਹੱਬਤ ਬਣਿਆ ਰਹਿਣ ਦਿਓ। ਉਹਨਾਂ ਬਜ਼ੁਰਗ ਮਾਤਾਵਾਂ ਤੋਂ ਇਹਨਾਂ ਨੂੰ ਕੁਛ ਸਿੱਖਣ ਦਿਓ ਇੱਦਾਂ ਦੇ ਮੇਲਿਆਂ ਦੇ ਵਿੱਚ ਆ ਕੇ, ਤਾਂ ਕਿ ਇਹਨਾਂ ਬੱਚੀਆਂ ਦੇ ਵਿੱਚ ਨਿਮਰਤਾ ਤੇ ਫੋਨਾਂ ਤੋਂ ਜਾਂ ਮਤਲਬ ਜੋ ਇਹਨਾਂ ਦਾ ਸੋਸ਼ਲ ਮੀਡੀਆ ਦਾ ਟਾਈਮ ਆ, ਉਹਦੇ ਤੋਂ ਥੋੜ੍ਹਾ ਹਟ ਕੇ ਆਪਣੀ ਲਾਈਫ ਦੇ ਵਿੱਚ ਕੁਝ ਸਿੱਖਣ।
ਬਿਲਕੁਲ ਜੀ, ਬਹੁਤ ਵਧੀਆ ਗੱਲ ਕੀਤੀ ਮੈਡਮ ਪ੍ਰੋਫੈਸਰ ਗੱਜਣ ਮਾਜਰਾ ਨੇ ਕਿਹਾ ਕਿ ਰਲ ਮਿਲ ਕੇ ਤੀਆਂ ਮਨਾਓ। ਮਾੜੇ ਕਮੈਂਟ ਕਰਨ ਵਾਲਿਆਂ ਉੱਤੇ ਵੀ ਤੰਦ ਕਸੇ ਨੇ। ਇਹਨਾਂ ਤੀਆਂ ਤੋਂ ਕੁਝ ਸਿੱਖਣ ਨੂੰ, ਮੈਡਮ ਤੋਂ ਕੁਝ ਸਿੱਖਣ ਨੂੰ ਮਿਲਿਆ ਤੁਹਾਨੂੰ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ, ਮਲੇਰਕੋਟਲਾ ਤੋਂ ਜਗਜੀਤ ਸਿੰਘ।
ਏਕੇ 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 ਸਰਦਾਰ ਵੀਰ ਮੇਰਾ, ਭੈਣਾਂ ਨੂੰ ਮੱਥਾ ਟੇਕੇ। ਸਰਦਾਰ ਵੀਰ ਮੇਰਾ,
ਹੈਲੋ, 5 ਮਿੰਟ ਆਰਾਮ ਕਰ ਲਓ। ਰੀਬਨ ਕਟਾ ਲਓ, 1 ਮਿੰਟ ਬਹਿ ਜਾਓ 5 ਮਿੰਟ। ਆ ਸ਼ਾਰਟ ਲੈ।
ਅੱਛਾ, ਠੀਕ ਹੈ।
ਮੈਂ ਵੀ ਕੁੜੀ ਵਕੀਲਾਂ ਦੀ।